ਮੋਹਾਲੀ ਦੇ ਐਸਐਸਪੀ ਦੀਪਕ ਪਾਰੀਕ ਨੇ ਦੱਸਿਆ ਕਿ ਪੁਲਿਸ ਨੂੰ ਜ਼ੀਰਕਪੁਰ ਦੀ ਇੱਕ ਪ੍ਰਾਈਵੇਟ ਸੁਸਾਇਟੀ ਤੋਂ ਲਵੀਸ਼ ਗਰੋਵਰ ਬਾਰੇ ਗੁਪਤ ਸੂਚਨਾ ਮਿਲੀ ਸੀ, ਜਿਸ ਖਿਲਾਫ ਪਹਿਲਾਂ ਹੀ ਦਸ ਦੇ ਕਰੀਬ ਕੇਸ ਦਰਜ ਹਨ। ਜਦੋਂ ਉਸ ਨੂੰ ਆਤਮ ਸਮਰਪਣ ਕਰਨ ਲਈ ਕਿਹਾ ਗਿਆ ਤਾਂ ਉਸਨੇ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ। ਜਦੋਂ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤਾਂ ਲਵੀਸ਼ ਗਰੋਵਰ ਜ਼ਖਮੀ ਹੋ ਗਿਆ। ਉਸ ਤੋਂ ਬਾਅਦ ਪੁੱਛਗਿੱਛ ਕੀਤੀ ਗਈ ਤਾਂ ਉਸ ਪਾਸੋਂ ਤਿੰਨ ਐਮਐਮ ਪਿਸਤੌਲ ਸਮੇਤ ਚਾਰ ਮੈਗਜ਼ੀਨ, ਨੌਂ ਐਮਐਮ ਪਿਸਤੌਲ ਸਮੇਤ ਚਾਰ ਜ਼ਿੰਦਾ ਕਾਰਤੂਸ ਅਤੇ ਉਸ ਦੇ ਸਾਥੀ ਗੁਰਪ੍ਰੀਤ ਸਿੰਘ ਵਾਸੀ ਸੰਗਰੂਰ ਤੋਂ ਅੱਠ ਸੌ ਗ੍ਰਾਮ ਅਫੀਮ, ਬੱਤੀ ਬੋਰ ਦਾ ਇੱਕ ਪਿਸਤੌਲ, ਦੋ ਮੈਗਜ਼ੀਨ ਅਤੇ ਬਾਰਾਂ ਜ਼ਿੰਦਾ ਕਾਰਤੂਸ ਬਰਾਮਦ ਹੋਏ। ਦੋਵਾਂ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਗਿਆ।
ਇੱਕ ਵਿਅਕਤੀ ਜਿਸ ਦਾ ਨਾਮ ਲਵੀਸ਼ ਗਰੋਵਰ ਹੈਗਾ, ਜਿਸ ਤੇ ਪਹਿਲਾਂ ਵੀ ਦਸ ਪਰਚੇ ਜਿਹੜੇ ਹੈਗੇ ਤਿੰਨ ਸੌ ਦੋ ਦੇ, ਆਰਮਸ ਐਕਟ ਦੇ ਤੇ ਵੱਖ-ਵੱਖ ਧਾਰਾਵਾਂ ਦੇ ਪਰਚੇ ਹੈਗੇ। ਇਨਫੋਰਮੇਸ਼ਨ ਤੇ ਇਹਨਾਂ ਨੇ ਜਦੋਂ ਕਾਰਵਾਈ, ਉਸ ਦਿਨ ਇੱਕੀ ਤਾਰੀਖ ਨੂੰ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਦੀ ਕੋਸ਼ਿਸ਼ ਕੀਤੀ ਸੀਗੀ। ਕ੍ਰਾਸ ਫਾਇਰਿੰਗ ਦੇ ਵਿੱਚ ਇਹ ਜ਼ਖਮੀ ਹੋ ਗਿਆ ਸੀ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਇਹਦਾ ਸਾਥੀ ਗੁਰਪ੍ਰੀਤ ਸਿੰਘ ਪੁੱਤਰ ਦਰਸ਼ਨ ਸਿੰਘ, ਜਿਹੜਾ ਸੰਗਰੂਰ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ, ਇਹ ਦੋਨੋਂ ਵਿਅਕਤੀ ਗ੍ਰਿਫਤਾਰ ਕੀਤੇ ਗਏ। ਇਹਨਾਂ ਕੋਲੋਂ ਆਰਮਸ ਦੀ ਤੇ ਐਨਡੀਪੀਐਸ ਦੀ ਕਾਫੀ ਰਿਕਵਰੀ ਹੋਈ। ਲਵਿਸ਼ ਗਰੋਵਰ ਦੇ ਕੋਲੋਂ ਇੱਕ ਤੀਹ ਐਮਐਮ ਦਾ ਪਿਸਟਲ ਸਮੇਤ ਮੈਗਜ਼ੀਨ ਤੇ ਚਾਰ ਜਿੰਦਾ ਕਾਰਤੂਸ, ਇੱਕ ਨੌਂ ਐਮਐਮ ਦਾ ਪਿਸਟਲ, ਉਹਦੇ ਵਿੱਚ ਵੀ ਮੈਗਜ਼ੀਨ ਤੇ ਦੋ ਜਿੰਦਾ ਕਾਰਤੂਸ, ਚਾਰ ਸੌ ਗ੍ਰਾਮ ਓਪੀਅਮ, ਦੋ ਲੱਖ ਪੰਜਾਹ ਹਜ਼ਾਰ ਰੁਪਏ ਜਿਹੜਾ ਡਰੱਗ ਮਨੀ, ਬਾਰਾਂ ਬੋਰ ਦਾ ਡਬਲ ਬੈਰਲ ਜਿਹੜਾ ਗਨ ਹੈਗਾ ਉਹ, ਤਿੰਨ ਫੋਰਨ ਦੀ ਗੱਡੀਆਂ, ਇੱਕ ਆਡੀ, ਇੱਕ ਮਰਸੀਡੀਜ਼ ਤੇ ਇੱਕ ਪਿਊਜੋ ਦੀ ਗੱਡੀ ਜਿਹੜੀ ਹੈ ਰਿਕਵਰ ਕੀਤੀ ਗਈ। ਇਹਦਾ ਸਾਥੀ ਗੁਰਪ੍ਰੀਤ ਸਿੰਘ ਹੈ, ਉਹਦੇ ਪਾਸੋਂ ਅੱਠ ਸੌ ਗ੍ਰਾਮ ਅਫੀਮ, ਇੱਕ ਪਿਸਟਲ ਬੱਤੀ ਬੋਰ, ਦੋ ਮੈਗਜ਼ੀਨ, ਬਾਰਾਂ ਜਿੰਦਾ ਕਾਰਤੂਸ ਉਹ ਰਿਕਵਰ ਕੀਤੇ ਗਏ। ਬਾਅਦ ਦੇ ਵਿੱਚ ਜਿਹੜਾ ਹੈਗਾ ਡਰੱਗ ਇੰਸਪੈਕਟਰ ਨੂੰ ਵੀ ਮੌਕੇ ਤੇ ਬੁਲਾ ਕੇ ਜਿਹੜੀ ਇਹਨਾਂ ਦੀ ਅੱਗੇ ਕਾਰਵਾਈ ਕੀਤੀ ਗਈ, ਉਸ ਦੇ ਵਿੱਚ ਪਤਾ ਲੱਗਿਆ ਕਿ ਇਹ ਨਕਲੀ ਜਿਹੜੇ ਹੈਗੇ ਸਪਲੀਮੈਂਟਸ ਤੇ ਇੰਜੈਕਸ਼ਨਸ ਵਗੈਰਾ ਬਣਾਉਂਦੇ ਹੈ। ਸੋ ਟੈਬਲੇਟ ਜਿਹੜੇ ਹੈਗੇ ਸਟੀਰੋਇਡ ਟਾਈਪ ਦੇ ਇੱਕ ਲੱਖ ਚੌਵੀ ਹਜ਼ਾਰ ਛੇ ਸੌ ਗੋਲੀਆਂ ਟੈਬਲੇਟਸ ਤੇ ਇੰਜੈਕਸ਼ਨ ਦੇ ਵਾਇਲ ਇੱਕ ਲੱਖ ਪਚੱਤਰ ਹਜ਼ਾਰ ਪੰਜ ਸੌ ਸੱਠ। ਇਸ ਤੋਂ ਇਲਾਵਾ ਪੈਕਿੰਗ ਤੇ ਫਿਲਿੰਗ ਦੀ ਵੱਖ-ਵੱਖ ਜਿਹੜੀ ਮਸ਼ੀਨਰੀ ਹੈਗੀ ਹੈ, ਉਹ ਵੀ ਪੰਜ ਕਿਸਮਾਂ ਦੀ ਇਹਨਾਂ ਦੇ ਜਿਸ ਫਲੈਟ ਦੇ ਵਿੱਚ ਇਹ ਕੰਮ ਕਰਦੇ ਸੀਗੇ, ਜ਼ੀਰਕਪੁਰ ਦੇ ਵਿੱਚੋਂ ਬਰਾਮਦ ਕੀਤਾ ਗਿਆ। ਸ਼ਿਵਾ ਐਨਕਲੇਵ ਦੇ ਵਿੱਚ ਇਹ ਫਲੈਟ ਸੀਗਾ, ਇੱਕ ਫਲੈਟ ਜਿਹਦੇ ਵਿੱਚ ਇਹ ਰਹਿੰਦਾ ਸੀਗਾ, ਇੱਕ ਫਲੈਟ ਜਿਸ ਦੇ ਵਿੱਚ ਇਹ ਸਾਰਾ ਇਸ ਤਰੀਕੇ ਦੀ ਕਾਰਵਾਈ ਕਰਦੇ ਸੀਗੇ। ਸੋ ਇਹ ਕਾਫੀ ਵੱਡੀ ਸੰਖਿਆ ਦੇ ਵਿੱਚ ਰਿਕਵਰੀ ਹੈਗੀ ਹੈ ਸਾਰੀ, ਕਿਉਂਕਿ ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ ਜਿਹੜੀ ਵੀ ਇਹ ਬਣਾਉਂਦੇ ਸੀਗੇ ਇਸ ਤਰੀਕੇ ਦੇ ਸਪਲੀਮੈਂਟ। ਪ੍ਰਾਈਮਾ ਫੇਸਾਈ ਜਿਹੜੀ ਅਸੀਂ ਗੱਲ ਕੀਤੀ ਹੈ ਡਰੱਗ ਇੰਸਪੈਕਟਰ ਨਾਲ ਵੀ ਤੇ ਸਾਡੀ ਆਪਣੀ ਜਿਹੜੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਬਗੈਰ ਲਾਇਸੈਂਸ ਦੇ ਕੰਮ ਕਰ ਰਹੇ ਸੀਗੇ, ਜਾਲੀ ਇਸ ਤਰੀਕੇ ਦੀ ਸਪਲੀਮੈਂਟ ਵਗੈਰਾ ਵੇਚਦੇ ਸੀਗੇ। ਉਸ ਤੋਂ ਇਲਾਵਾ ਜਿਹੜੇ ਫੋਰਨ ਦੇ ਵੈਪਨ ਵਗੈਰਾ ਇਹਨਾਂ ਤੋਂ ਮਿਲੇ, ਆਸਟਰੀਅਨ ਪਿਸਟਲ ਹੈਗੇ, ਦੂਜੇ ਵੈਪਨਸ ਹੈਗੇ, ਸੋ ਅਸੀਂ ਉਹ ਵੀ ਐਕਸਪਲੋਰ ਕਰ ਰਹੇ ਹਾਂ ਕਿ ਇਹਨਾਂ ਦੇ ਹੋਰ ਇਹ ਵੈਪਨਸ ਕਿੱਥੋਂ ਆਏ ਤੇ ਇਹਨਾਂ ਦੇ ਕਿਹਦੇ ਨਾਲ ਲਿੰਕ ਹੈਗੇ। ਨਾਲ ਦੀ ਨਾਲ ਜਿਹੜੇ ਇਲੀਗਲ ਇਹਨਾਂ ਨੇ ਜਿਹੜੀ ਇਹ ਦਵਾਈਆਂ ਵਗੈਰਾ ਬਣਾਈ ਹੈ, ਇਹ ਕਿੱਥੋਂ ਪ੍ਰੋਕਿਉਰ ਕੀਤੀ ਹੈ, ਕਿਹਨੂੰ ਵੇਚਦੇ ਸੀਗੇ, ਸੋ ਕਿਹੜੇ ਇਹਨਾਂ ਦੇ ਯੂਜ਼ਰਸ ਹੈਗੇ ਤੇ ਐਂਡ ਯੂਜ਼ਰ ਜਿਹੜੇ ਸਫਰ ਕਰ ਰਹੇ ਸੀਗੇ ਉਹ ਕੌਣ ਸੀਗੇ, ਇਹਦੀ ਸਾਰੀ ਦੀ ਅਸੀਂ ਜਿਹੜੀ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੈ ਕਿ ਕਿੰਨੇ ਦਿਨਾਂ ਤੋਂ ਇਹ ਕਰ ਰਹੇ ਸੀਗੇ ਤੇ ਕਿੱਥੇ ਕਿੱਥੇ ਸਪਲਾਈ ਕਰ ਰਹੇ ਸੀਗੇ ਜਿਹੜੀ ਇਹ ਟੈਬਲੇਟ ਤੋਂ ਜਿਹੜੇ ਸਟੀਰੋਇਡਸ ਫੜੇ ਗਏ?
ਦੇਖੋ, ਜਿੰਨੀ ਮਾਤਰਾ ਦੇ ਵਿੱਚ ਰਿਕਵਰੀ ਹੋਈ ਹੈ ਤਾਂ ਲੱਗਦਾ ਹੈ ਕਿ ਇਹਨਾਂ ਦਾ ਇੱਕ ਵੈਲ ਆਇਲਡ ਨੈਟਵਰਕ ਜਿਹੜਾ ਹੈਗਾ ਇੱਥੇ ਚੱਲ ਰਿਹਾ ਸੀਗਾ। ਸੋ ਸਾਨੂੰ ਜਿਹੜੀ ਪ੍ਰਾਇਮਰੀ ਜਿਹੜੀ ਸਾਡੀ ਜਾਣਕਾਰੀ, ਉਹਦੇ ਅਕੋਰਡਿੰਗ ਵੱਖ-ਵੱਖ ਜਿੰਮਾਂ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਬੱਚੇ ਤੇ ਜਿਮ ਯੂਜ਼ਰ ਸਪਲੀਮੈਂਟ ਵਗੈਰਾ ਯੂਜ਼ ਕਰਦੇ ਹੈ, ਸੋ ਉਹਦੇ ਵਿੱਚ ਸ਼ਾਇਦ ਇਹ ਅਹ, ਜਿਹੜੇ ਹੈਗੇ ਨੇੜੇ ਤੇੜੇ ਦੇ ਜਿਮ ਜਿਹੜੇ ਹੈਗੇ ਉਹਨਾਂ ਦੇ ਵਿੱਚ ਸਪਲਾਈ ਕਰ ਰਹੇ ਸੀ।
ये कब से थे इस नेक्सस में और कोई मेजर इन्होंने कोई प्लान किया हो या क्या किया?
ਦੇਖੋ, ਇਹ ਜੋ ਜਿਹੜਾ ਇਹ ਲਵਿਸ਼ ਗਰੋਵਰ ਹੈਗਾ, ਇਹਦੇ ਖਿਲਾਫ ਤੇ ਦਸ ਪਰਚੇ ਹੈਗੇ। ਸੋ ਪਰਚੇ ਜਿਹੜੇ ਹੈਗੇ, ਦੋ ਹਜ਼ਾਰ ਸੋਲਾਂ ਦੇ ਵਿੱਚ ਤਿੰਨ ਸੌ ਦੋ ਦਾ ਪਰਚਾ ਦਰਜ ਹੋਇਆ ਸੀਗਾ, ਸੋਲਾਂ ਦੇ ਵਿੱਚ ਹੀ ਆਰਮਸ ਐਕਟ ਦਾ ਸੀਗਾ। ਉਸ ਤੋਂ ਬਾਅਦ ਪੰਦਰਾਂ, ਤੇਈ, ਉੱਨੀ, ਸਤਾਰਾਂ ਡਰੱਗ ਐਂਡ ਕਾਸਮੈਟਿਕ ਐਕਟ ਦਾ ਪਹਿਲਾਂ ਵੀ ਪਰਚਾ ਜਿਹੜਾ ਹੈਗਾ ਖੈਬੋਵਾਲ ਲੁਧਿਆਣੇ ਹੋਇਆ ਹੋਇਆ। ਸੋ ਇਹ ਜਿਹੜੇ ਹੈਗੇ ਇਸ ਕੰਮ ਦੇ ਵਿੱਚ ਇਸ ਤੋਂ ਇਸ ਜਿਹੜੀ ਇਹਨਾਂ ਦੀ ਆਪਰਾਧਿਕ ਪ੍ਰੋਫਾਈਲ ਹੈਗੀ, ਉਹਨੂੰ ਵੇਖ ਕੇ ਲੱਗਦਾ ਹੈ ਕਿ ਪੁਰਾਣੇ ਜੁੜੇ ਹੋਏ ਹੈ। ਬਾਕੀ ਲੇਕਿਨ ਜਿਹੜੀ ਡਿਟੇਲ ਹੈਗੀ ਕਿ ਇਹ ਮੋਹਾਲੀ, ਸਾਡੇ ਮੋਹਾਲੀ ਦੇ ਵਿੱਚ ਕਦੋਂ ਦੇ ਐਕਟਿਵ ਸੀਗੇ, ਉਹ ਸਾਰੀ ਜਿਹੜੀ ਹੈ ਪੜਤਾਲ ਦੌਰਾਨ ਸਾਹਮਣੇ ਆਈ।
ਸਰ, ਲਵਿਸ਼ ਦਾ ਕੋਈ ਗੈਂਗ ਦੇ ਨਾਲ ਕੋਈ ਸੰਬੰਧ ਆ ਰਿਹਾ? ਕਿਉਂਕਿ ਜਿਹੜੇ ਰਿਕਵਰ ਕੀਤੇ ਗਏ ਸੀ ਉਸ ਦਿਨ ਵੈਪਨ, ਉਹ ਕਾਫੀ ਸੋਫਿਸਟੀਕੇਟਿਡ ਜਾਂ ਫਿਰ ਇਸ ਤਰ੍ਹਾਂ ਦੀ ਚੀਜ਼ਾਂ ਹੈ। ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੋਵੇ ਕਿਸੇ ਗੈਂਗ ਦੇ ਨਾਲ ਜਾਂ ਕਿਸੇ ਵੈਪਨ ਸਪਲਾਇਰ ਦੇ ਨਾਲ ਕੋਈ ਰਿਲੇਸ਼ਨ?
ਉਹ ਉਹ ਅਸੀਂ ਐਕਸਪਲੋਰ ਕਰ ਰਹੇ ਹਾਂ ਦੋਨੋਂ ਚੀਜ਼ਾਂ, ਜਿਵੇਂ ਮੈਂ ਦੱਸਿਆ ਕਿ ਐਕਸਪਲੋਰ ਕਰ ਰਹੇ ਹਾਂ ਕਿ ਜਿਹੜੇ ਵੈਪਨਸ ਹੈਗੇ ਕਿੱਥੋਂ ਸੋਰਸ ਕੀਤੇ ਗਏ, ਇਹਨਾਂ ਦਾ ਸਪਲਾਇਰ ਕੌਣ ਸੀਗਾ। ਉਹਦੀ ਤਹਿ ਤੱਕ ਅਸੀਂ ਜਾਵਾਂਗੇ ਕਿ ਇਹਨਾਂ ਦੇ ਹੋਰ ਲੋਕਲ ਨੈਟਵਰਕ ਦੇ ਵਿੱਚ ਕੋਈ ਵਿਅਕਤੀ ਸ਼ਾਮਿਲ ਤਾਂ ਨਹੀਂ ਹੈ। ਇਸੇ ਤਰੀਕੇ ਨਾਲ ਜਿਹੜੀ ਦੂਜੀ ਇਹਨਾਂ ਨੇ ਇਲੀਗਲ ਡਰੱਗ ਜਿਹੜੀ ਹੈਗੀ ਹੈ, ਉਹਦੀ ਫਾਰਵਰਡ ਬੈਕਵਰਡ ਲਿੰਕੇਜ ਕਰਾਂਗੇ ਕਿ ਕਿੱਥੋਂ ਸੋਰਸ ਕਰਦੇ ਸੀਗੇ ਤੇ ਕਿਹਨੂੰ ਸਪਲਾਈ ਕਰਦੇ ਸੀਗੇ, ਜਿਹਨੂੰ ਸਪਲਾਈ ਕਰਦੇ ਸੀਗੇ ਕਿ ਉਹਨੂੰ ਵੀ ਪਤਾ ਸੀ ਕਿ ਨਕਲੀ ਮਾਲ ਹੈਗਾ।
सर, कितनी देर ਤੋਂ ਉੱਥੇ?
प्रॉपर्टी बेचने और खरीदने के लिए संपर्क करें फेयर डील प्रॉपर्टीज।